ਸਤਿ ਸ੍ਰੀ ਅਕਾਲ ਦੋਸਤੋ, ਮਾਨਸਾ ਜ਼ਿਲ੍ਹੇ ਦਾ ਛੋਟਾ ਜਿਹਾ ਪਿੰਡ ਆ ਖ਼ਿਆਲੀ ਚਹਿਲਾਂਵਾਲੀ। ਇੱਥੇ ਨਾ ਯੂਥ ਕਲੱਬ ਵੱਲੋਂ ਬ- ਬੜੀ ਸੋਹਣੀ ਲਾਇਬ੍ਰੇਰੀ ਬਣਾਈ ਆ। ਆ ਦੇਖ ਸਕਦੇ ਹੋ ਤੁਸੀਂ, ਖ਼ਿਆਲੀ ਚਹਿਲਾਂਵਾਲੀ ਦਾ ਯੂਥ ਲਾਇਬ੍ਰੇਰੀ, ਸ਼ਹੀਦ ਊਧਮ ਸਿੰਘ ਦੇ ਨਾਂ ਤੇ ਯਾਦਗਾਰੀ ਇਹ ਲਾਇਬ੍ਰੇਰੀ ਬਣੀ ਹੋਈ ਆ। ਛੋਟਾ ਜਿਹਾ ਪਿੰਡ ਆ, ਬੜੀ ਹੀ ਸੋਹਣਾ। ਜੇ ਤੁਸੀਂ ਇੱਥੋਂ ਦਾ ਮਾਹੌਲ ਦੇਖੋ, ਆਪਾਂ ਦਿਖਾਵਾਂਗੇ ਵੀ ਕੀ ਲਾਇਬ੍ਰੇਰੀ ਦੇ ਵਿੱਚ ਆ, ਕਿਸ ਤਰ੍ਹਾਂ ਦਾ ਪਿੰਡ ਦੇ ਆਉ- ਆਉਂਦੇ ਨੇ ਬੱਚੇ, ਬਜ਼ੁਰਗ, ਕਿਸ ਤਰ੍ਹਾਂ ਦਾ ਮਾਹੌਲ ਇੱਥੇ ਬਣਿਆ ਹੁੰਦਾ ਹੈਗਾ। ਕੁਝ ਭਰਾ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਪੁੱਛਦੇ ਆਪਾਂ ਕਦੋਂ ਤੁਸੀਂ ਇਹ ਲਾਇਬ੍ਰੇਰੀ ਸਥਾਪਿਤ ਕੀਤੀ ਆ ਤੇ ਕਿਹੜੇ ਕਿਹੜੇ ਤੁਹਾਨੂੰ ਅਟਕਲ ਆਈਆਂ ਨੇ, ਕਿਵੇਂ ਕਿਵੇਂ ਤੁਸੀਂ ਇਹ। ਦੋਸਤੋ, ਖ਼ਿਆਲੀ ਚਹਿਲਾਂ ਵਾਲੀ ਪਿੰਡ ਆਪਾਂ ਖੜੇ ਆ, ਜਿੱਥੇ ਬੜੀ ਸੋਹਣੀ ਲਾਇਬ੍ਰੇਰੀ ਬਣੀ ਆ। ਭਰਾ ਨੇ ਆਪਣੇ ਬਲਜਿੰਦਰ ਸਿੰਘ, ਆਪਾਂ ਉਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ ਇਹ ਕਿੰਨੇ ਚਿਰ ਤੁਸੀਂ ਇਹ ਬਣਾਈ ਆ ਹਨਾ, ਲਾਇਬ੍ਰੇਰੀ ਬੜੀ ਸੋਹਣੀ ਆ, ਕਿੱਥੋਂ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਆਈ ਆ ਵੀ ਆਪਣੇ ਪਿੰਡ ਦੇ ਵਿੱਚ ਆਪਾਂ ਇਹੋ ਜਿਹਾ ਮਾਹੌਲ ਬਣਾਈਏ ਜਿੱਥੇ ਯੂਥ ਬੱਚੇ ਹਨਾ ਵੀ ਸਾਰੇ ਰਲ ਮਿਲ ਕੇ ਚੰਗੇ ਅ, ਪਾਸੇ ਜਾਣ ਹਨਾ। ਦੋਸਤੋ, ਆਪਾਂ ਖ਼ਿਆਲੀ ਚਹਿਲਾਂ ਵਾਲੀ ਪਿੰਡ ਪਹੁੰਚੇ ਹੋਏ ਆ, ਇੱਥੇ ਭਰਾ ਨਾਲ ਗੱਲ ਕਰਦੇ ਆ ਬਲਜਿੰਦਰ ਸਿੰਘ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਾਂ ਬੜਾ ਸੋਹਣਾ ਤੁਹਾਡੇ ਲਾਇਬ੍ਰੇਰੀ ਯੂਥ ਵੱਲੋਂ ਬਣਾਈ ਗਈ ਹਨਾ, ਇਹਦੇ ਬਾਰੇ ਕੁਝ ਜਾਣਕਾਰੀ ਲੈਣਾ ਚਾਹੁੰਦੇ ਆ ਵੀ ਆਪਾਂ ਬਣਾਈ ਆ ਤੁਸੀਂ, ਕਿਵੇਂ ਕੁਝ ਹੋਇਆ ਤੁਹਾਡੇ ਦਿਮਾਗ ਵਿੱਚ, ਕਿਵੇਂ ਚੱਲੀ ਆ, ਯੂਥ ਵੱਲੋਂ ਬਣਾਈ ਗਈ ਆ, ਇਹਦੇ ਵਿੱਚ ਪੰਚਾਇਤ ਦਾ ਕੀ ਰੋਲ ਆ, ਤੁਹਾਡਾ ਕੀ ਰੋਲ ਆ, ਦ- ਜਾਣਕਾਰੀ ਦੱਸੋਗੇ ਤੁਸੀਂ?
ਸਭ ਤੋਂ ਪਹਿਲਾਂ ਬਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਪਿੰਡ ਤੁਸੀਂ ਸਾਡੀ ਇਹ ਲਾਇਬ੍ਰੇਰੀ ਲੋਕਾਂ ਨੂੰ ਦਿਖਾਉਣ ਵਾਸਤੇ, ਸਾਡੀ ਸੰਗਤ ਨੂੰ ਦਿਖਾਉਣ ਵਾਸਤੇ ਤੇ ਪਹੁੰਚੇ ਹੋ।
ਠੀਕ ਹੈ ਜੀ।
ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਰਹੀ ਗੱਲ ਬਈ ਇਹ ਲਾਇਬ੍ਰੇਰੀ ਦੀ, ਸਾਡੇ ਮਨ ਦੇ ਵਿੱਚ ਕੁਝ ਨਹੀਂ ਸੀ ਇੱਦਾਂ ਦਾ।
ਹਾਂਜੀ। ਅੱਛਾ ਜੀ।
ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ, ਹਾਂ, ਇੱਕ ਨਾ ਸੁਸਾਇਟੀ ਬਣਾਈ ਪਿੰਡ ਦੀ, ਨੌਜਵਾਨ ਜਿਹੜੇ ਸਾਡੇ ਜੋ ਮੁੰਡੇ ਸੀਗੇ ਨੌਜਵਾਨ ਜਾਂ ਮੁਲਾਜ਼ਮ ਸੀ, ਸਾਰੇ ਪਿੰਡ ਦੇ ਸਾਡੇ ਮੁਲਾਜ਼ਮ ਇਕੱਠੇ ਹੋ ਕੇ ਅਸੀਂ ਸ਼ਹੀਦ ਸ਼ਹੀਦ ਊਧਮ ਸਿੰਘ ਕਮੇਟੀ ਬਣਾਈ।
ਦੋ ਹਜ਼ਾਰ ਉੱਨੀ ਚ, ਅੱਛਾ ਜੀ। ਪਿੰਡ ਦੇ ਵਿੱਚ ਨੌਜਵਾਨਾਂ ਵੱਲੋਂ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਉਹਦੇ ਵਿੱਚ ਸਾਡੇ ਪਿੰਡ ਦੇ ਲਗਭਗ ਪੰਜਾਹ ਤੋਂ ਸੱਠ ਜਿਹੜੇ ਨੌਜਵਾਨ ਉਹਦੇ ਵਿੱਚ ਪਾਰਟੀਸਪੇਟ ਕੀਤਾ, ਹਿੱਸਾ ਲੈਤਾ ਉਹਨਾਂ ਨੇ, ਹਾਂ ਰਲ ਕੇ।
ਅੱਛਾ ਜੀ। ਠੀਕ ਹੈ, ਹਿੱਸਾ ਲਿਆ ਸਾਰਿਆਂ ਨੇ ਰਲ ਕੇ ਉਹ ਕੀਤਾ ਜੀ। ਚਲੋ।
ਉਸ ਤੋਂ ਬਾਅਦ ਚੱਲਦਾ ਰਿਹਾ ਅੱਗੇ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਿਸਾਨੀ ਅੰਦੋਲਨ ਚੱਲਿਆ, ਜਿਸ ਦੇ ਵਿੱਚ ਅਸੀਂ ਸਾਡੇ ਪਿੰਡ ਵੱਲੋਂ ਬੜੀ ਅਹਿਮ ਭੂਮਿਕਾ ਨਿਭਾਈ ਗਈ ਤੇ ਜਥੇਬੰਦੀ ਗਠਨ ਕਰਕੇ ਅਸੀਂ ਦਿੱਲੀ ਦੀਆਂ ਬਾਰਡਰਾਂ ਵੱਲ ਜਦੋਂ ਜਾ ਰਹੇ ਸੀ, ਸਾਡੇ ਸਾਥੀ ਕਿਸਾਨੀ ਸੰਘਰਸ਼ ਦੇ ਪਹਿਲੇ ਸੀ ਧੰਨਾ ਸਿੰਘ ਖਾਲਸਾ, ਐਕਸੀਡੈਂਟ ਹੋਣ ਕਾਰਨ ਜਿਹੜੀ ਉਹਨਾਂ ਦੀ ਮੌਤ ਹੋ ਗਈ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਹਾਂ, ਉਹਨਾਂ ਦੀ ਡੈਥ ਹੋ ਗਈ ਸੀ, ਹਾਂਜੀ, ਅੱਛਾ ਜੀ।
ਕਿਸਾਨੀ ਸੰਘਰਸ਼ ਦੇ ਉਹ ਪਹਿਲੇ ਸ਼ਹੀਦ ਆ ਜਿਹੜੇ ਉਹ ਐਲਾਨੇ ਗਏ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਜਦੋਂ ਪਿੰਡਾਂ ਦੇ ਵਿੱਚ ਆਏ ਅਸੀਂ ਅਸੀਂ ਸੋਚਿਆ ਵੀ ਯਾਰ ਕਮੇਟੀ ਦੀ ਮੀਟਿੰਗ ਬਣਾ ਮੀਟਿੰਗ ਹੋਈ, ਉਸਦੇ ਵਿੱਚ ਸੋਚਿਆ ਯਾਰ ਆਪਾਂ ਕੁਝ ਬਣਾਈਏ ਬਾਬੇ ਦੀ ਯਾਦ ਦੇ ਵਿੱਚ।
ਹਾਂ ਵੀ ਕੁਛ ਯਾਦਗਾਰੀ, ਹਾਂ, ਅੱਛਾ। ਹੂੰ, ਠੀਕ ਹੈ ਜੀ।
ਉਸ ਤੋਂ ਪਹਿਲਾਂ ਵੱਖ-ਵੱਖ ਪਾਰਟੀਆਂ ਇੱਥੇ ਆਈਆਂ, ਉਹਨਾਂ ਨੇ ਪਾਰਟੀਆਂ ਨੇ ਇੱਕ ਸਾਡੇ ਸੜਕ ਕੱਢੀ ਬਾਰਾਂ ਕਰੋੜ ਦੀ ਲਾਗਤ ਨਾਲ, ਉਹ ਕਿਸਾਨੀ ਸੰਘਰਸ਼ ਦੇ ਪਹਿਲੇ ਸ਼ਹੀਦ ਧੰਨਾ ਸਿੰਘ ਦੇ ਨਾਂ ਤੇ ਜਿਹੜੀ ਅੱਠ ਕਰੋੜ ਦੀ ਲਾਗਤ ਨਾਲ ਉਹ ਸੜਕ ਕੱਢੀ ਗਈ ਹੈ।
ਅੱਛਾ ਜੀ, ਹਾਂ ਕੱਢਦੇ ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਸਾਡੇ ਸਕੂਲ ਬਣਿਆ ਹੋਇਆ, ਬਹੁਤ ਸੋਹਣਾ ਸਕੂਲ ਬਣਿਆ, ਛਿਆਲੀ ਸੰਤ ਪੰਜਾਹ ਲੱਖ ਦੇ ਕਰੀਬ ਉਹ 'ਤੇ ਲੱਗਿਆ ਹੈਗਾ, ਤੇ ਉਹ ਸ਼ਹੀਦ ਕਿਸਾਨੀ ਸੰਘਰਸ਼ ਦੇ ਸ਼ਹੀਦ ਉਹਨਾਂ ਦੇ ਨਾਂ ਤੇ ਬਣਾਇਆ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇੱਥੇ ਪਿੰਡ ਦੀ ਜਗ੍ਹਾ ਜਿਹੜੀ ਇਹ ਸਾਰੀ ਮੰਨ ਲਓ ਵੀ ਖਾਲੀ ਪਈ ਸੀ ਇੱਥੇ।
ਅੱਛਾ ਜੀ, ਇਹ ਇਹ ਮਤਲਬ ਤੁਹਾਡੀ ਰਾਏ ਦੇ ਨਾਲ ਸਾਂਝੀ ਹੋਈ ਆ ਤੁਹਾਡੀ ਗੱਲ ਹਨਾ, ਵੀ ਪਹਿਲਾਂ ਆਪਾਂ ਆਪਾਂ
ਹਾਂ, ਤੇ ਇਹ ਬਾਕੀ ਪਹਿਲਾਂ ਅਸੀਂ ਮੀਟਿੰਗ ਕੀਤੀ ਨਾਲ ਜੀ ਆਪਾਂ ਕੀ ਮੰਗ, ਹਾਂ ਸਾਡੇ ਮਤਾ ਪਾਸ ਹੋਇਆ ਕਮੇਟੀ ਵਿੱਚ, ਕਹਿੰਦੇ ਵੀ ਜੋ ਵੀ ਲੀਡਰ ਸਾਡੇ ਪਿੰਡ ਆਵੇਗਾ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵੋਟਾਂ ਸੀ, ਵੀ ਅਸੀਂ ਮੰਗ ਰੱਖਣੀ ਹੈ ਵੀ ਸਾਡੇ ਕਿਸਾਨੀ ਸੰਘਰਸ਼ ਦੇ ਪਹਿਲੇ ਸ਼ਹੀਦ ਹੋਏ ਨੇ, ਉਹਨਾਂ ਦੇ ਨਾਂ ਤੇ ਅਸੀਂ ਇੱਕ ਲਾਇਬ੍ਰੇਰੀ ਸਥਾਪਿਤ ਕਰੀਏ।
ਅੱਛਾ ਜੀ, ਇਹ ਜਗ੍ਹਾ ਸਿਲੈਕਟ ਕੀਤੀ ਤੁਸੀਂ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂ ਹਾਂ, ਬਾਈ ਚ ਵੋਟਾਂ ਸੀ। ਹਾਂਜੀ, ਠੀਕ ਹੈ ਜੀ, ਸਮਝ ਗਏ।
ਜਦੋਂ ਇਹ ਗੱਲ ਬਣੀ ਤਾਂ ਚਲੋ ਕੁਦਰਤ ਨਾਲ ਮੇਲ ਹੋਏ, ਸਾਡੇ ਪਿੰਡ ਸਾਡੇ ਰਾਜ ਸਭਾ ਦੇ ਐਮਪੀ ਬਲਵਿੰਦਰ ਸਿੰਘ ਜੀ ਭੂੰਦੜ ਆਏ।
ਠੀਕ ਹੈ ਜੀ।
ਅਸੀਂ ਸਾਰੀ ਕਮੇਟੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਕੋਈ ਕਾਂਗਰਸੀ, ਕੋਈ ਅਕਾਲੀ ਸੀ, ਕੋਈ ਕਿਸੇ ਵੀ ਪਾਰਟੀ ਨਾਲ, ਹਾਂ ਬਲ ਬਣ।
ਹਾਂ, ਪਾਰਟੀ ਬੇਸ ਤੋਂ ਉੱਪਰ ਹੈ, ਠੀਕ ਹੈ। ਮਤਲਬ ਸਾਰਾ ਪਿੰਡ ਦੀ ਗੱਲ ਬਣੀ ਹੈ ਸਾਰੇ ਦੇ ਕੇ, ਠੀਕ ਹੈ ਜੀ।
ਤੇ ਜਦੋਂ ਅਸੀਂ ਨੌਜਵਾਨ ਸਾਰੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਵਿੱਚ ਗਏ, ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸਾਡੀ ਕਮੇਟੀ ਵੱਲੋਂ ਲੈਟਰ ਪੈਡ ਤੇ ਲਿਖ ਕੇ ਕਿ ਜੀ ਸਾਡਾ ਕਿਸਾਨੀ ਸੰਘਰਸ਼ ਪਹਿਲਾ ਸ਼ਹੀਦ ਹੋਇਆ, ਅਸੀਂ ਉਹਦੇ ਨਾਂ ਤੇ ਇੱਕ ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹਾਂ ਵੀ ਯਾਰ ਨੌਜਵਾਨ ਪੜ੍ਹਨ, ਜਿਹੜੇ ਹੁਣ ਗਰੀਬ ਬੱਚੇ ਨੇ ਇੱਥੇ ਕੰਪਿਊਟਰ ਸਿੱਖ ਰਹੇ ਨੇ, ਉਹ ਕੰਪਿਊਟਰ ਦੇਖ ਵੀ ਨਹੀਂ ਸਕਦੇ ਜਿਹੜੇ ਬੱਚੇ ਇੱਥੇ ਆ ਕੇ ਪੜ੍ਹ ਰਹੇ ਨੇ, ਹਾਂ ਪੜ੍ਹਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਬਹੁਤ ਵਧੀਆ ਗੱਲ ਆ, ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਵੀ ਇੱਥੇ ਆ ਕੇ ਦੇਖਦੇ ਨੇ, ਪੜ੍ਹਦੇ ਨੇ, ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਚਲੋ ਅਸੀਂ ਮੰਗ ਰੱਖੀ, ਦੋ ਮਹੀਨਿਆਂ ਬਾਅਦ ਸਾਡੀ ਜਿਹੜੀ ਮੰਗ ਹੈ ਉਹ ਪੂਰਨ ਤੌਰ ਤੇ ਸਾਰੇ ਪਿੰਡ ਨੇ ਸਾਥ ਦਿੱਤਾ, ਸਾਰੀ ਜਿੰਨੀ ਵੀ ਪਾਰਟੀ ਉਹਨਾਂ ਨੇ ਹਾਂ ਉੱਪਰ ਉੱਠ ਕੇ, ਉਦੋਂ ਬਾਅਦ ਉਹਨਾਂ ਨੇ ਸਾਡੇ ਕਹਿਣ ਤੇ, ਜਿਹੜੇ ਪਿੰਡ ਵਾਸੀਆਂ ਦੇ ਕਹਿਣ ਤੇ ਲੀਡਰ ਨੇ ਸਾਨੂੰ ਕਿਸੇ ਨੂੰ ਨਹੀਂ ਮੋੜਿਆ, ਉਹਨਾਂ ਨੇ ਜਿਹੜਾ ਪੰਦਰਾਂ ਲੱਖ ਰੁਪਏ ਦਾ ਮਨਜ਼ੂਰ ਕਰਤਾ।
ਪੂਰੀ ਹੋ ਗਈ। ਅੱਛਾ ਜੀ, ਠੀਕ ਹੈ ਜੀ। ਹਾਂ, ਪਾਰਟੀ ਬੇਸ ਤੋਂ ਉੱਪਰ ਹੋ ਗਈ ਗਈ ਸੀ ਹਨਾ, ਵੀ ਸਾਰਿਆਂ ਨੇ ਆ ਕੇ ਰਲ ਮਿਲ ਕੇ ਕੀਤਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਸੀਂ ਵੱਧ ਤੋਂ ਸਰਪੰਚ ਦੇ ਕੋਲੇ ਆਉਂਦੀ ਹੈ, ਫਿਰ ਉਦੋਂ ਬਾਅਦ ਸਾਥ ਹੋ ਗਿਆ ਨਗਰ ਪੰਚਾਇਤ।
ਠੀਕ ਹੈ ਜੀ। ਹਾਂਜੀ ਹਾਂਜੀ। ਨਗਰ ਪੰਚਾਇਤ ਦਾ, ਠੀਕ ਹੈ ਜੀ।
ਨਗਰ ਪੰਚਾਇਤ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਵੀ ਜਿਵੇਂ ਤੁਸੀਂ ਮੰਗ ਮੰਗੀ ਹੈ ਅਸੀਂ ਇਹ ਸਿਰਮੱਥੇ ਕਬੂਲ ਕਰਦੇ ਹਾਂ, ਬੇਸ਼ੱਕ ਉਹ ਕਿਸੇ ਵੀ ਪਾਰਟੀ ਦਾ ਪੈਸਾ ਅਸੀਂ ਲਾਵਾਂਗੇ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਬਈ ਦੂਸਰੇ ਸਰਪੰਚ ਜਾਂ ਦੂਸਰੇ ਪਾਰਟੀ ਫੰਡ ਲੋਕਾਂ ਦੇ ਅਧੂਰੇ ਕੰਮ ਰਹਿ ਜਾਂਦੇ ਵੀ ਉਹ ਦੂਜੀ ਪਾਰਟੀ ਵੱਲੋਂ ਫੰਡ ਆਇਆ ਤੇ ਇਹ ਪਾਰਟੀ ਵੱਲੋਂ ਦੂਜੀ ਵੱਲੋਂ ਫੰਡ ਆਇਆ, ਵੀ ਮੈਂ ਇਹ ਪੈਸੇ ਨਹੀਂ ਲਾਉਂਦਾ।
ਵੀ ਹਾਂ, ਵੀ ਉਹ ਰਹਿ ਜਾਂਦੇ ਨੇ, ਬਿਲਕੁਲ ਬਿਲਕੁਲ। ਹਾਂ, ਤੁਰ ਕੇ। ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਸਰਪੰਚ ਨੇ ਇਹ ਪੈਸਾ ਜਿਹੜਾ ਪੂਰੀ ਤਨਦੇਹੀ ਨਾਲ ਆ,
ਠੀਕ ਹੈ ਜੀ, ਬਹੁਤ ਵਧੀਆ, ਮਤਲਬ ਬਿਲਡਿੰਗ ਬਣਾਈ, ਨਕਸ਼ਾ ਵਗੈਰਾ ਵੀ ਲੈ ਕੇ ਤੋਂ ਕਿ ਤੁਸੀਂ ਇਸ ਤਰ੍ਹਾਂ?
ਹਾਂ ਬਿਲਡਿੰਗ ਬਣੀ, ਨਕਸ਼ਾ ਅਸੀਂ ਲੈ ਕੇ ਆਏ ਜੀ ਦਾ ਘਰਾਚੋਂ ਤੋਂ।
ਅੱਛਾ, ਘਰਾਚੋਂ ਤੋਂ, ਬੜਾ ਸੋਹਣਾ ਮਾਹੌਲ ਮਤਲਬ ਬਣਾਇਆ ਹੋਇਆ।
ਘਰਾਚੋਂ ਹਾਂ ਉੱਥੇ ਲਾਇਬ੍ਰੇਰੀ ਬਣੀ ਹੋਈ ਹੈ ਘਰਾਚੋਂ, ਬਹੁਤ ਸੋਹਣੀ ਲਾਇਬ੍ਰੇਰੀ ਬਣੀ ਹੈ, ਉਹ ਸਾਨੂੰ ਫਿੱਟ ਆਈ, ਅਸੀਂ ਕਮੇਟੀ ਬਣੀ ਉੱਥੇ ਨਕਸ਼ਾ ਲੈ ਕੇ ਆਏ।
ਠੀਕ ਹੈ ਜੀ। ਅੱਛਾ ਜੀ।
ਸੈਕਟਰੀ ਸਾਹਿਬ ਨੇ ਸਾਡਾ ਸਾਥ ਦਿੱਤਾ, ਸੈਕਟਰੀ ਕਹਿੰਦਾ ਵੀ ਉਸੇ ਨਾਂ ਦੀ ਜਿਹੜੀ ਲਾਇਬ੍ਰੇਰੀ ਉਹੀ ਜੀ ਇਹੀ ਜੀ ਬਣਾ ਦਾਂਗੇ, ਚਲੋ ਪੈਸਾ ਆਉਂਦਾ ਜਾਂਦਾ ਰਹੂਗਾ, ਜੇ ਇਹ ਪੈਸਾ ਸਾਨੂੰ ਘਟ ਗਿਆ ਤਾਂ ਹੋਰ ਵੀ ਲੈ ਲਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਵੀ ਆਪਾਂ ਵੀ ਹੋਰ ਵੀ ਹੋ ਗਿਆ। ਠੀਕ ਹੈ ਜੀ।
ਉਦੋਂ ਬਾਅਦ ਐਸਟੀਮੇਟ ਇਹਦਾ ਲੱਗਿਆ, ਜਦੋਂ ਐਸਟੀਮੇਟ ਲਾਇਆ ਐਸਟੀਮੇਟ ਗਿਆਰਾਂ ਲੱਖ ਪੰਦਰਾਂ ਹਜ਼ਾਰ ਦਾ ਲੱਗਿਆ, ਗਿਆਰਾਂ ਲੱਖ ਪੰਦਰਾਂ ਹਜ਼ਾਰ ਦਾ ਐਸਟੀਮੇਟ ਲੱਗਿਆ।
ਅੱਛਾ, ਐਸਟੀਮੇਟ, ਠੀਕ ਹੈ ਜੀ। ਠੀਕ ਹੈ ਜੀ। ਤੇ ਫੰਡ ਵਗੈਰਾ ਦਾ ਉਹ ਕਿੰਨਾ?
ਫੰਡ ਉਹਨਾਂ ਉਦੋਂ ਬਾਅਦ ਜਦੋਂ ਗਿਆਰਾਂ ਲੱਖ ਦਾ ਐਸਟੀਮੇਟ ਦੇ ਕੇ ਦਿੱਤੋ ਰਿਹਾ, ਫਿਰ ਗਿਆਰਾਂ ਲੱਖ ਰੁਪਈਆ ਆਉਣਾ ਸੀ ਪੰਚਾਇਤ ਦੇ ਖਾਤੇ 'ਚ ਨਾ, ਜਦੋਂ ਸੈਕਟਰੀ ਨੇ ਹਾਂ ਜਿੰਨਾ ਜੇਈ ਨੇ ਆਈਡੀਆ ਲਾਤਾ।
ਹਾਂ, ਗਿਆਰਾਂ ਲੱਖ, ਹਾਂ ਹਾਂਜੀ, ਜਿੰਨਾ ਆਈਡੀਆ, ਹਾਂ, ਜਿੰਨਾ ਜਿੰਨਾ ਆਈਡੀਆ ਲੱਗ ਗਿਆ, ਹਾਂਜੀ।
ਉਸ ਤੋਂ ਬਾਅਦ ਚਲੋ ਘੱਟ ਵੱਧ ਮਗਰੋਂ ਆਉਂਦੇ ਰਹੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਉਸ ਤੋਂ ਬਾਅਦ ਜੀ ਫਿਰ ਇਹ ਲਾਇਬ੍ਰੇਰੀ ਬਣਾਈ, ਪਿੰਡ ਨੇ ਪੂਰਾ ਸਹਿਯੋਗ ਦਿੱਤਾ, ਸਾਰੇ ਪਿੰਡ ਨੇ, ਸਾਰੀ ਨਗਰ ਪੰਚਾਇਤ, ਪੰਚਾਇਤ ਮੈਂਬਰ ਹੋ ਗਏ, ਸਰਪੰਚ ਹੋ ਗਿਆ, ਸਾਡੇ ਯੂਥ ਕਲੱਬ ਹੋ ਗਿਆ, ਤੇ ਉਹ ਚੱਲਦਾ ਰਿਹਾ।
ਹਾਂ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ, ਮੰਨ ਲਓ ਇੱਕ ਮਾਨਸਾ Distract ਦੇ ਵਿੱਚ ਪਹਿਲੀ ਮਿਸਾਲ ਜੀ ਲੱਗਦੀ ਹੈ ਨਾ ਵੀ ਇੰਨਾ ਸੋਹਣਾ ਕਿਤੇ ਆਪਾਂ ਨੂੰ ਕਿਸੇ ਛੋਟੇ ਜਿਹੇ ਪਿੰਡ ਦੇ ਵਿੱਚ ਦੇਖਣ ਨੂੰ ਹਨਾ, ਏਕਤਾ ਪਿੰਡ ਦੀ ਆ ਗਈ, ਪਾਰਟੀ ਬੇਸ ਤੋਂ ਉੱਪਰ ਉੱਠ ਕੇ ਹਨਾ, ਤੁਸੀਂ ਬਹੁਤ ਵਧੀਆ ਕੰਮ ਕੀਤਾ।
ਹਾਂ ਹੂੰ
ਤੇ ਬਾਕੀ ਆਪਾਂ ਕੁਝ ਬੱਚਿਆਂ ਦੇ ਨਾਲ ਮਿਲਾਉਣਾ ਚਾਹਾਂਗੇ, ਵੀ ਮਿਲਣਾ ਚਾਹਾਂਗੇ ਅਸੀਂ, ਤੇ ਜਰੂਰ ਸਾਨੂੰ ਮਿਲਿਓ।
ਹਾਂ ਹਾਂ, ਜਾਂ ਜ਼ਰੂਰ ਜ਼ਰੂਰ ਮਿਲੋ ਮਿਲੋ।
ਹਾਂਜੀ ਬਈ, ਫਿਰ ਖਰਚੇ ਵਰਚੇ ਦਾ ਉਦੋਂ ਬਾਅਦ ਕਿਵੇਂ ਬਣਿਆ? ਜਿਵੇਂ ਤੁਸੀਂ ਤੁਹਾਡਾ ਟਾਰਗੇਟ ਤੋਂ ਅੱਗੇ ਜਾਂਦਾ ਸੀ ਨਾ, ਜਿਵੇਂ ਖਰਚਾ ਹੋਇਆ ਤੁਹਾਡਾ ਗਿਆਰਾਂ ਤੋਂ ਬਾਅਦ ਕਿਵੇਂ ਕੁਝ ਬਣਿਆ, ਆ ਗਿਆ ਪੂਰਾ ਫਿਰ ਉਦੋਂ ਬਾਅਦ?
ਹੂੰ ਹਾਂ, ਉਦੋਂ ਬਾਅਦ ਜੀ ਬਾਕੀ ਉਹ ਸਰਕਾਰ ਬਦਲੀ ਜੀ।
ਅੱਛਾ ਜੀ,
ਉਦੋਂ ਬਾਅਦ ਬਾਕੀ ਜਿਹੜੀ ਸਰਕਾਰ ਆਮ ਆਦਮੀ ਦੀ ਪਾਰਟੀ ਬਣੀ, ਉਹ ਕਹਿੰਦੇ ਵੀ ਅਸੀਂ ਇਹ ਵਧੀਆ ਬਣਾਉਣੀ ਹੈ, ਸਾਨੂੰ ਇਹ ਚੀਜ਼ ਵਧੀਆ ਲੱਗੀ। ਚਲੋ ਉਹਨਾਂ ਨੇ ਸਹਿਯੋਗ ਦਿੱਤਾ, ਹਾਂ ਉਹਨਾਂ ਨੂੰ ਇਹ ਚੀਜ਼ ਵਧੀਆ ਲੱਗੀ।
ਉਹਨਾਂ ਨੂੰ ਦੇਖਣ 'ਚ ਵਧੀਆ ਲੱਗੇ ਚੀਜ਼। ਅੱਛਾ ਜੀ, ਠੀਕ ਹੈ ਜੀ।
ਸਾਰਿਆਂ ਦੀ ਅਸੀਂ ਆਉਂ ਮੰਨ ਲਓ ਵੀ ਅਸੀਂ ਕਰਜ਼ ਮੰਨ ਲਓ ਵੀ ਇਹ ਚੀਜ਼ ਤੇ ਪ੍ਰਤੀ ਹਮਦਰਦੀ ਹੈ ਵੀ ਸਾਡੇ ਲਈ ਬੱਚਿਆਂ ਲਈ, ਹਾਂ ਜਿਹਨਾਂ ਸਾਰੀਆਂ ਪਾਰਟੀਆਂ ਨੇ ਫਿਰ ਸਹਿਯੋਗ ਦੇ ਕੇ ਇੱਥੇ ਲਾਇਬ੍ਰੇਰੀ ਹੈ ਕਹਿੰਦੇ।
ਹਾਂ ਕਿਸੇ ਹਾਂ ਸਾਰੀ ਪਾਰਟੀਆਂ ਲਈ, ਹਾਂਜੀ ਸਾਰਿਆਂ ਪਾਰਟੀਆਂ ਨੇ ਵਧੀਆ ਸਹਿਯੋਗ ਦਿੱਤਾ ਜੀ।
ਉਦੋਂ ਬਾਅਦ ਆ ਚਾਰ ਦੀਵਾਰੀ ਵਾਸਤੇ ਆਮ ਆਦਮੀ ਪਾਰਟੀ ਨੇ ਪੈਸਾ ਦਿੱਤਾ।
ਅੱਛਾ ਜੀ, ਅੱਛਾ, ਇਹ ਸਥਾਪਿਤ ਹੋ ਗਈ ਸੋ ਲਾਇਬ੍ਰੇਰੀ ਮਤਲਬ।
ਤੇ ਹਾਂ, ਇਹ ਲਾਇਬ੍ਰੇਰੀ ਅਕਾਲੀ ਦਲ ਵੱਲੋਂ ਸਥਾਪਿਤ ਕੀਤੀ ਗਈ ਹੈ ਤੇ ਇਹ ਚਾਰ ਦੀਵਾਰੀ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਵੱਲੋਂ ਉਹ ਕਰੀ ਹੈ।
ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਹੈ ਜੀ।
ਤੇ ਬਾਕੀ ਫਰਨੀਚਰ ਆਇਆ ਉਸ ਤੋਂ ਬਾਅਦ, ਜਦੋਂ ਲਾਇਬ੍ਰੇਰੀ ਗਠਿਤ ਹੋ ਗਈ ਉਦੋਂ ਬਾਅਦ ਫਰਨੀਚਰ ਆਇਆ, ਉਹ ਵੀ ਆਮ ਆਦਮੀ ਪਾਰਟੀ ਵੱਲੋਂ ਸਾਡੇ ਇੱਥੋਂ ਦੇ ਐਮ ਐਲ ਏ ਨੇ ਗੁਰਪ੍ਰੀਤ ਬਨਾਲੀ, ਉਹਨਾਂ ਨੇ ਭੇਜਿਆ ਹਨਾ।
ਅੱਛਾ ਜੀ, ਉਹ ਅੱਛਾ ਜੀ, ਚਲੋ ਬਹੁਤ ਵਧੀਆ। ਹਾਂਜੀ ਹਾਂਜੀ ਐਮ ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬਸ ਚਲੋ ਚੱਲੀ ਗਿਆ ਕੰਮ ਜੀ, ਹੁਣ ਬਹੁਤ ਵਧੀਆ।
ਆਹ ਉਵੇਂ ਫੰਡ ਵਗੈਰਾ ਆਈ ਗਏ।
ਡੀਸੀ ਸਾਹਿਬ ਸਾਡੇ ਇੱਥੇ ਆ ਕੇ ਗਏ, ਉਦਘਾਟਨ ਕਰਕੇ ਗਏ, ਬਹੁਤ ਚੰਗਾ ਲੱਗਿਆ ਯਾਰ ਹੈ।
ਅੱਛਾ ਜੀ, ਹਾਂ ਚੀਜ਼ ਬਹੁਤ ਸੋਹਣੀ ਨਹੀਂ ਚੀਜ਼ ਸੋਹਣੀ ਵੀ ਹੈ ਹਨਾ, ਫਿਰ ਦੇਖਣ ਵਾਲੇ ਵੀ।
ਤੇ ਬਾਕੀ ਹੁਣ ਸਾਰੇ ਬਈ ਦੇਖ ਲੋਕਾਂ ਦੇ ਹਨਾ, ਇਹਨੂੰ ਚੀਜ਼ ਨੂੰ ਸੋਹਣੀ ਬਣੀ ਹੈ ਸਾਂਭ ਕੇ ਰੱਖਣਾ, ਕਿਉਂਕਿ ਅੱਜ ਕੱਲ ਹਰੇਕ ਚੀਜ਼ ਆਪਾਂ ਉਸ ਬੰਦੇ ਤੇ ਨਹੀਂ ਸਿੱਟ ਸਕਦੇ ਵੀ ਜਿਹੜੇ ਬੰਦੇ ਨੇ ਚਲੋ ਚਲੋ ਇਹ ਪੰਚਾਇਤ ਨੇ ਬਣਾਤੀ, ਹੁਣ ਪੰਚਾਇਤ ਦੀ ਜ਼ਿੰਮੇਵਾਰੀ ਥੋੜੀ ਵੀ ਸਾਂਭ ਸੰਭਾਲ ਕਰੇ, ਸਾਂਭ ਸੰਭਾਲ ਤਾਂ ਆਪਾਂ ਨੂੰ।
ਹੂੰ ਹਾਂ ਵੀ ਇਹਨੂੰ ਰੱਖਣ ਆਦਾ ਬਣਾ ਕੇ ਰੱਖਣਾ, ਹਾਂਜੀ ਸਾਂਭ ਕੇ ਰੱਖਣਾ ਦਾ। ਹਾਂ ਜੀ, ਹਾਂਜੀ, ਨਾ ਨਾ ਉਹ ਆਪਣੇ ਆਮ ਲੋਕਾਂ ਦੀ ਜਿੱਥੇ ਆਪਾਂ ਆਉਣਾ ਜਾਣਾ ਉਹ ਆਪਣੀ ਜ਼ਿੰਮੇਵਾਰੀ ਰਹਿ ਗਈ।
ਹਾਂ, ਸਾਰੇ ਲੋਕ ਇੱਥੇ ਦੇਖਣ ਹੁਣ ਯਾਰ ਇੱਕ ਇੱਥੇ ਕਿਹੜਾ ਕਿਸੇ ਨੂੰ ਤਨਖਾਹ ਮਿਲੂਗੀ, ਇਹਦਾ ਬਸ ਵਰਕਰ ਹੈ ਹਨਾ।
ਹੂੰ ਹਾਂਜੀ, ਕਿੰਨੇ ਕ ਬੰਦੇ ਬੱਚੇ ਆਏ ਨੇ ਆਈਡੀਆ?
ਬੱਚੇ ਜੀ ਹੱਥ ਨੂੰ ਸਾਰਾ ਪਿੰਡ ਦੇ ਵਾਂਗੂ ਕੋਈ ਘਰ ਨਹੀਂ ਆਂਦਾ ਜਿਹੜਾ ਸਾਰੇ ਬੱਚੇ ਇੱਥੇ ਆ ਕੇ ਪੜ੍ਹ ਜਾਂਦੇ।
ਅੱਛਾ ਜੀ, ਤਕਰੀਬਨ ਆਉਂਦੇ ਸ਼ਾਮ ਦੇ ਟਾਈਮ ਤੇ ਕਿ ਦੋਨੇ ਟਾਈਮ ਹੀ ਆਏ ਨੇ ਜਦੋਂ ਟਾਈਮ ਲੱਗਦਾ ਗਾ?
ਹਾਂ, ਸ਼ਾਮ ਦੇ ਨਹੀਂ, ਸ਼ਾਮ ਨੂੰ ਅੱਠ ਵਜੇ ਤੱਕ ਇੱਥੇ ਬੱਚੇ ਰਹਿੰਦੇ ਜੀ।
ਅੱਠ ਵਜੇ ਤੱਕ। ਅੱਛਾ ਜੀ, ਤੇ ਬਜ਼ੁਰਗ ਵਗੈਰਾ ਵੀ ਆਉਂਦੇ ਨੇ ਇੱਥੇ ਸਾਰੇ?
ਹਾਂ, ਸਵੇਰੇ ਆ ਜਾਂਦੇ ਨੇ। ਬਜ਼ੁਰਗ ਜਿਹੜੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਆ ਪੁਰਾਣੇ, ਉਹ ਦਿਨੇ ਆ ਕੇ ਬਹਿ ਜਾਂਦੇ, ਉਹਨਾਂ ਦੀ ਦੋ ਵਜੇ ਤੱਕ ਡਿਊਟੀ ਹੈ।
ਅੱਛਾ, ਉਹ ਬਹਿੰਦੇ ਜ਼ਰੂਰ ਆ ਕੇ। ਠੀਕ ਹੈ ਜੀ, ਚਲੋ ਬਹੁਤ ਹਾਂ ਇਹ ਬੱਚੇ ਹੁੰਦੇ ਨੇ ਉਹਦੇ ਬਾਅਦ।
ਉਹ ਉਦੋਂ ਬਾਅਦ ਬੱਚਿਆਂ ਨੂੰ ਛੁੱਟੀ ਮਿਲ ਜਾਂਦੀ ਹੈ, ਉਹ ਦੋ ਵਜੇ ਤੋਂ ਬਾਅਦ ਬੱਚੇ ਆ ਜਾਂਦੇ।
ਬਹੁਤ ਵਧੀਆ ਉਪਰਾਲਾ ਕੀਤਾ ਬਈ ਤੁਹਾਡਾ, ਮਤਲਬ ਇੱਕ ਬਹੁਤ ਵਧੀਆ ਗੱਲ ਆ, ਮਤਲਬ ਇਹ ਮਾਨਸਾ ਡਿਸਟ੍ਰਿਕਟ ਦੇ ਵਿੱਚ ਪਹਿਲੀ ਵਾਰ ਵੇਖਣ ਨੂੰ ਮਿਲ ਰਹੀ ਹੈ ਹਨਾ।
ਹਾਂਜੀ ਹਾਂਜੀ। ਬਾਕੀ ਬਈ ਸਾਥ ਨਾਲ ਆ ਯਾਰ, ਅਸੀਂ ਕਹਿੰਦੇ ਵੀ ਏਕਤਾ ਰੱਖਾਂਗੇ ਤਾਂ ਆਪਾਂ ਏਕਤਾ 'ਚ ਸਭ ਕੁਝ ਹੈ, ਜੇ ਆਪਾਂ ਏਕਤਾ ਨਾ ਰੱਖੀ ਤਾਂ ਆਪਾਂ ਨੂੰ ਕੁਝ ਵੀ ਨਹੀਂ ਮਿਲਣਾ ਹਨਾ, ਕਿਉਂਕਿ ਪਾਰਟੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਕੋਈ ਮਰਜ਼ੀ ਆ ਜੇ ਹਨਾ।
ਹਾਂ ਸਾਥ ਪਿੰਡ ਦਾ ਹੋਇਆ ਤੁਹਾਡਾ। ਹਾਂਜੀ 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 ਬਿਲਕੁਲ, ਬਹੁਤ ਹਾਂ ਪਾਰਟੀਆਂ, ਹਾਂਜੀ ਪਾਰਟੀ ਬੇਸ ਤੋਂ ਉੱਪਰ ਕੰਮ ਹੋਇਆਗਾ ਜਿਹੜਾ।
ਜੇ ਆਪਾਂ ਇਹ ਕੰਮਾਂ 'ਚ ਰਹਾਂਗੇ, ਧੜੇਬੰਦੀਆਂ ਕਰਾਂਗੇ, ਫਿਰ ਉਹਦੇ ਵਿੱਚ ਕੋਈ ਗੱਲ ਨਹੀਂ ਬਣਦੀ।
ਹਾਂਜੀ ਹਾਂਜੀ ਹਾਂ, ਉਹਦਾ ਨੁਕਸਾਨ ਹੀ ਨੇ, ਫਾਇਦੇ ਨਹੀਂ ਹੁੰਦੇ।
ਤੇ ਆਪਾਂ ਵਧੀਆ ਚੀਜ਼ ਬਣਾਈਏ, ਪਿੰਡਾਂ ਨੂੰ ਵਧੀਆ ਦਈਏ ਹਨਾ।
ਠੀਕ ਹੈ ਜੀ, ਚਲੋ ਆਪਾਂ ਬੱਚਿਆਂ ਨੂੰ ਵੀ ਮਿਲਾਓ ਜੀ, ਆਪਾਂ ਹਾਂ ਮਿਲਦੇ ਹਾਂ ਜਾ ਕੇ ਆਪਾਂ ਯਾਰ।
ਤੇ ਹਾਂ ਹਾਂ ਜ਼ਰੂਰ ਜੀ, ਚਲੋ ਚਲੋ।
ਦੋਸਤੋ ਲਾਇਬ੍ਰੇਰੀ ਦੇ ਵਿੱਚ ਨਾ ਬੱਚੇ ਛੋਟੇ ਵੱਡੇ ਪੜ੍ਹ ਰਹੇ ਨੇ, ਆਪਾਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕਾਹਦੀਆਂ ਬੁੱਕਾਂ ਕਿਵੇਂ ਲੱਗ ਰਿਹਾ ਤੁਹਾਨੂੰ ਹਨਾ। ਹਾਂਜੀ, ਕੀ ਹਾਲ ਆ ਭਰਾ, ਕੀ ਪੜ੍ਹ ਰਹੇ ਹੋ ਤੁਸੀਂ?
ਵਧੀਆ। ਕਹਿੰਦਾ ਪੰਜਾਬ ਬਾਰੇ ਬੁੱਕ ਪੜ੍ਹ।
ਤੁਹਾਡੇ ਪਿੰਡ ਦੇ ਵਿੱਚ ਬੜੀ ਸੋਹਣੀ ਲਾਇਬ੍ਰੇਰੀ ਬਣਾਈ ਆ ਹਨਾ, ਤੇ ਕਿਵੇਂ ਜੇ ਲੱਗਦਾ ਤੁਹਾਨੂੰ ਵੀ ਕਿੰਨਾ ਵਧੀਆ?
ਬਹੁਤ ਵਧੀਆ ਲੱਗਦਾ।
ਤੁਸੀਂ ਕਾਹਦੀ ਪੜ੍ਹ ਰਹੇ ਹੋ?
ਸ਼ਿਵ ਕੁਮਾਰ।
ਸ਼ਿਵ ਕੁਮਾਰ, ਠੀਕ ਆ। ਤੁਸੀਂ
ਪੰਜਾਬ ਬਾਰੇ, ਮਹਾਰਾਜਾ ਦਲੀਪ ਸਿੰਘ ਬਾਰੇ ਪੜ੍ਹਦੇ ਹਾਂ।
ਕਿਵੇਂ ਜੇ ਲੱਗਦਾ ਤੁਹਾਨੂੰ ਐ ਵੀ ਤੁਹਾਡੇ ਪਿੰਡ ਦੇ ਵਿੱਚ
ਬਹੁਤ ਵਧੀਆ ਲੱਗਦਾ, ਇਤਿਹਾਸ ਬਾਰੇ ਜਾਣਕਾਰੀ ਮਿਲਦੀ ਆ। ਆਲ ਕੈਟਾਗਰੀ ਦੀਆਂ ਬੁੱਕਸ ਆ, ਸਾਰੇ ਇਤਿਹਾਸ ਬਾਰੇ ਪਤਾ ਲੱਗਦਾ, ਪੰਜਾਬ ਦੇ ਪੁਰਾਤਨ ਬਾਰੇ।
ਕਿੰਨਾ ਸਮਾਂ ਤੁਸੀਂ ਆਉਂਦੇ ਹੋ ਉੱਥੇ?
ਅਸੀਂ ਸੁਬਾਹ ਵੀ ਆ ਜਾਂਦੇ ਹਾਂ, ਜਦੋਂ ਟਾਈਮ ਮਿਲਦਾ ਆ ਜਾਂਦੇ।
ਜਦੋਂ ਟਾਈਮ ਸਮਾਂ ਮਿਲਦਾ ਤਾਂ? ਬਹੁਤ ਵਧੀਆ ਗੱਲ ਆ, ਤੁਸੀਂ ਆਦਾ ਸਮਾਂ ਕੱਢ ਕੇ ਆਉਂਦੇ ਆ।
ਇਕੱਠੇ ਹੁੰਦੇ ਹਾਂ, ਕੁਐਸਚਨ ਕਰਦੇ ਹਾਂ ਇੱਕ ਦੂਜੇ ਨਾਲ, ਨੌਲੇਜ ਵੱਧਦੀ ਆ।
ਠੀਕ ਹੈ, ਓਕੇ। ਨੇ ਦੋ ਬੈਠੇ ਆ, ਪਹਿਲਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਾਹਦੀਆਂ ਪੁਸਤਕਾਂ ਪੜ੍ਹ, ਬੇਟਾ ਤੁਸੀਂ ਕਾਹਦੀ ਪੜ੍ਹ ਰਹੇ ਹੋ ਪੁਸਤਕਾਂ?
ਕਿਵੇਂ ਜੇ ਲੱਗਦਾ ਇੱਥੇ ਤੁਹਾਡਾ ਮਾਹੌਲ? ਬੜਾ ਪਿੰਡ ਦਾ ਸੋਹਣਾ ਬਣਾਇਆ ਹੋਇਆ ਨਾ ਤੁਸੀਂ, ਵਧੀਆ ਲੱਗ ਰਿਹਾ ਹੈਗਾ? ਡੇਲੀ ਆਉਂਦੇ ਹੋ? ਕਿੰਨਾ ਸਮਾਂ ਆ ਜਾਂਦੇ ਹੋ?
ਦੋ ਘੰਟੇ।
ਦੋ ਘੰਟੇ। ਤੁਸੀਂ ਕਿੰਨਾ ਸਮਾਂ ਆਉਂਦੇ ਹੋ?
ਦੋ ਘੰਟੇ।
ਵਧੀਆ ਲੱਗਦਾ ਪੁਸਤਕਾਂ ਪੜ੍ਹਨਾ? ਪਿੰਡ ਦੇ ਵਿੱਚ ਕਿੰਨਾ ਸੋਹਣਾ ਹੈਗਾ, ਵਧੀਆ ਲੱਗ ਰਿਹਾ ਜਮਾ, ਸਭ ਤੋਂ ਵੱਖਰਾ ਹੈਗਾ।
ਹਾਂਜੀ।
ਬੇਟਾ, ਤੁਸੀਂ ਕੀ ਪੜ੍ਹ ਰਹੇ ਹੋ?
ਪੰਜ ਦਰਿਆਵਾਂ ਸ਼ੇਰੀ।
ਵਧੀਆ ਲੱਗਦਾ ਪੜ੍ਹਨਾ?
ਬਾਲਾ ਵਧੀਆ।
ਸਕੂਲ ਦੀਆਂ ਪੜ੍ਹਾਈਆਂ ਤੋਂ, ਮਤਲਬ ਪੁਸਤਕਾਂ ਤੋਂ ਅਲੱਗ ਨੇ ਇਹ, ਵਧੀਆ ਲੱਗਦਾ ਤੁਹਾਨੂੰ?
ਹਾਂਜੀ।